ਸਤਿ ਸ਼੍ਰੀ ਅਕਾਲ, ਪੁਆਧ ਵੈਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਅੱਜ ਅਸੀਂ Malerkotla ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੱਕ ਜਿਹੜੀ ਸ੍ਰੀ ਸਾਹਿਬ ਆ ਨਵਾਬ ਅਲੀ ਸ਼ੇਰ ਖਾਨ Malerkotla ਜੀ ਨੂੰ ਭੇਟ ਕੀਤੀ ਸੀ। ਉਹ ਅੱਜ ਸ੍ਰੀ ਸਾਹਿਬ ਦੇ ਦਰਸ਼ਨ ਕਰਾਉਣ ਦੇ ਲਈ ਤੁਹਾਨੂੰ ਉਸ ਥਾਂ ਦੇ ਉੱਤੇ ਲੈ ਕੇ ਆਏ ਹਾਂ, ਕਿਉਂਕਿ ਇੱਕ muslim ਭਰਾ ਦੇ ਵੱਲੋਂ ਉਹ ਜਿਹੜੇ ਸ੍ਰੀ ਸਾਹਿਬ ਆ ਇੱਥੇ ਸੰਭਾਲ ਕੇ ਰੱਖੀ ਗਈ ਆ। ਉਸ ਜਿਹੜੀ ਸ੍ਰੀ ਸਾਹਿਬ ਦੇ ਦਰਸ਼ਨ ਵੀ ਤੁਹਾਨੂੰ ਕਰਾਵਾਂਗੇ ਤੇ ਇਸ ਦੇ ਨਾਲ ਨਾਲ ਆਪਾਂ ਭਾਈ ਸਾਹਿਬ ਹੋਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇੱਥੇ ਬਾਬਾ ਜੀ ਮਨਪ੍ਰੀਤ ਸਿੰਘ ਜੀ ਵੀ ਪਹੁੰਚੇ ਹੋਏ ਨੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਿਸ ਤਰ੍ਹਾਂ ਇਹ ਇੱਕ ਸ੍ਰੀ ਸਾਹਿਬ ਸੰਭਾਲੀ ਗਈ ਆ, ਇਹ muslim ਭਰਾ ਇਹਨਾਂ ਦੀ ਸੇਵਾ ਕਰਦੇ ਨੇ, ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਕਿ ਸਾਡੇ ਇਤਿਹਾਸ ਦੇ ਬਹੁਤ ਅਣਮੁੱਲੇ ਖਜ਼ਾਨੇ ਨੇ ਜਿਹੜੇ ਅੱਜ ਵੀ Malerkotla ਤੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਸੰਭਾਲੇ ਹੋਏ?
ਹਾਂਜੀ, ਪਹਿਲੀ ਗੱਲ ਤਾਂ ਇਹ ਆ ਵੀ ਇਹ ਜਿਹੜੀ ਸ੍ਰੀ ਸਾਹਿਬ ਆ ਪੁਰਾਤਨ ਤੇ ਵਿਰਾਸਤੀ ਆ। ਇਹ ਸ੍ਰੀ ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਸਤ ਕਮਲਾਂ ਨੂੰ ਛੂਹੀ ਹੋਈ ਇਹ ਸ੍ਰੀ ਸਾਹਿਬ। ਤੇ ਇਹ ਸ੍ਰੀ ਸਾਹਿਬ ਸ਼ੇਰ ਮੁਹੰਮਦ ਖਾਂ, ਜਿਨ੍ਹਾਂ ਨੂੰ ਮਹਾਰਾਜ ਨੇ ਰਾਏ ਕੱਲੇ ਰਾਹੀਂ ਭੇਟ ਕੀਤੀ, ਭਾਵ ਕਿ ਤੋਹਫੇ ਵਜੋਂ ਦਿੱਤੀ ਮਹਾਰਾਜ ਨੇ, ਤੇ ਫਿਰ ਉਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਜਿਹੜੀ ਸ੍ਰੀ ਸਾਹਿਬ ਇਹ ਇੱਥੇ ਤੱਕ ਪਹੁੰਚਦੀ। ਪਿਛਲੇ ਦਿਨਾਂ ਦੇ ਅੰਦਰ, ਕਿਉਂਕਿ ਪਹਿਲਾਂ ਬੇਗਮ ਜੀ ਹੁੰਦੇ ਸੀਗੇ, ਕਾਫੀ ਲੰਬੀ ਉਮਰ ਭੋਗ ਕੇ ਉਹ ਗਏ ਆ, ਇੱਕ ਸੌ ਤਿੰਨ ਚਾਰ ਸਾਲ, ਤੇ ਪਿਛਲੇ ਦਿਨਾਂ ਦੇ ਅੰਦਰ ਸਿੱਖ ਪੰਥ ਦੇ ਅੰਦਰ ਉਹਨਾਂ ਦਾ ਜਿਹੜਾ ਸਨਮਾਨ ਆ ਉਹ ਵੀ ਕੀਤਾ ਗਿਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬੁਲਾ ਕੇ। ਤੇ ਇਹ ਜਿਹੜੀ ਸ੍ਰੀ ਸਾਹਿਬ ਆ, ਇਹਦੇ ਦਰਸ਼ਨ ਅਸਲ ਵਿੱਚ ਮੈਂ ਚਾਹੁੰਦਾ ਵੀ ਸਾਡਾ ਪੂਰਾ ਇਲਾਕਾ, ਪੂਰੀ ਦੁਨੀਆ ਨੂੰ ਕਰਨੇ ਚਾਹੀਦੇ ਦਰਸ਼ਨ, ਕਿਉਂਕਿ ਇਹ ਇੱਕ ਪ੍ਰੇਮ ਦੀ ਭੇਟਾ ਆ, ਪ੍ਰੇਮ ਦੀ ਨਿਸ਼ਾਨੀ ਆ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਸ਼ੇਰ ਮੁਹੰਮਦ ਖਾਨ ਨੂੰ ਤਾਂ ਦਿੱਤੀ ਕਿਉਂਕਿ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ, ਇਨਸਾਨੀਅਤ ਦੀ ਗੱਲ ਕੀਤੀ। ਤੇ ਇੱਥੇ ਇਨਸਾਨੀਅਤ ਦੀ ਗੱਲ ਭਾਵੇਂ ਸ਼ੇਰ ਮੁਹੰਮਦ ਖਾਨ ਨੇ ਕੀਤੀ ਹੋਵੇ, ਭਾਵੇਂ ਉਹ ਗਨੀ ਖਾਂ ਨਬੀ ਖਾਂ ਹੋਣ, ਭਾਵੇਂ ਉਹ ਰਾਏ ਕੋਟਲਾ ਨਿਹੰਗ ਖਾਂ ਹੋਵੇ, ਜਿੰਨੇ ਵੀ ਮੰਨ ਲਓ ਵੀ ਇਨਸਾਨੀਅਤ ਦੀ ਗੱਲ ਕੀਤੀ ਆ ਤਾਂ ਮਹਾਰਾਜ ਨੇ ਉਹਨੂੰ ਬਹੁਤ ਵੱਡਾ ਸਤਿਕਾਰ ਦਿੱਤਾ ਆ। ਤੇ ਸ਼ੇਰ ਮੁਹੰਮਦ ਖਾਨ ਨੂੰ ਵੀ ਮਹਾਰਾਜ ਜਿੱਥੇ ਵਰ ਦਿੱਤੇ, ਕਿਉਂਕਿ ਆਪਾਂ Malerkotla ਰਿਆਸਤ ਦੇਖਣੇ ਆ, ਜਦੋਂ ਵੀ ਕੋਈ ਵੀ ਨੁਕਸਾਨ ਹੋਇਆ ਪਰ Malerkotla ਰਿਆਸਤ ਵਿੱਚ ਕੋਈ ਨੁਕਸਾਨ ਨਹੀਂ ਹੋਇਆ। ਤੇ ਇਹ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਵਰ ਦਿੱਤੇ, ਉਹਨਾਂ ਦਾ ਇਹ ਤੋਹਫਾ ਆ। ਤੇ ਮਹਿਦੂਦ ਜੀ ਜਿਹੜੇ ਅੱਜ ਇਹ ਸਾਰੀ ਸੇਵਾ ਨਿਭਾ ਰਹੇ ਆ, ਇਹਨਾਂ ਦੇ ਪਰਿਵਾਰ ਤੇ ਕਿਰਪਾ। ਸੋ ਆਪਾਂ ਦੁਆ ਵੀ ਕਰਦੇ ਹਾਂ, ਅਰਦਾਸ ਕਰਦੇ ਹਾਂ ਮਹਾਰਾਜ ਇਹਨਾਂ ਦੀ ਉਮਰ ਲੰਬੀ ਕਰਨ, ਕਿਉਂਕਿ ਇਹ ਸਾਰਾ ਜਿਹੜਾ ਪ੍ਰੋਗਰਾਮ ਆ ਜਾਂ ਇਹ ਸਾਰੇ ਸ਼ਸਤਰ ਦਰਸ਼ਨ ਆ ਸ਼ਸਤਰਾਂ ਦੇ, ਇਹ ਹੁੰਦੇ ਰਹਿਣ ਜਦੋਂ ਚੜ੍ਹਦੀ ਕਲਾ ਵਿੱਚ ਰਹਿਣ। ਸੋ ਮੈਂ ਸੰਗਤਾਂ ਨੂੰ ਬੇਨਤੀ ਵੀ ਕਰਾਂਗਾ, ਜਿੰਨੀਆਂ ਸੰਗਤਾਂ ਇਹ ਵੀਡੀਓ ਵੇਖ ਰਹੀਆਂ, ਵੀ ਤੁਸੀਂ ਵੀ ਜਦੋਂ ਵੀ ਸਮਾਂ ਬਣੇ ਇਹ ਜ਼ਰੂਰ ਸ੍ਰੀ ਸਾਹਿਬ ਦੇ ਜਿਹੜੇ ਦਰਸ਼ਨ ਆ ਉਹ ਕਰਨ ਵਾਸਤੇ ਤੁਸੀਂ ਆਓ, ਕਿਉਂਕਿ ਇੱਥੇ ਹੁਕਮਨਾਮਾ ਸਾਹਿਬ ਵੀ ਹੈ ਜਿਹੜਾ ਸ਼ੇਰ ਮੁਹੰਮਦ ਖਾਨ ਹੁਣਾਂ ਦਾ, ਤੇ ਇਹ ਸ੍ਰੀ ਸਾਹਿਬ ਵੀ ਉਹਨਾਂ ਨੂੰ ਜਿਹੜੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਦਿੱਤੀ। ਮੈਂ ਕਹੂੰਗਾ ਜ਼ੂਮ ਕਰਕੇ ਦਿਖਾਈ ਜਾਵੇ, ਇਹ ਲਿਖੀ ਵੀ ਹੋਈ ਹੈ ਇਹਦੇ ਉੱਤੇ ਜਿਹੜਾ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਜਦੋਂ ਭੇਜੀ, ਤੇ ਉਹ ਸਾਰੀ ਸ੍ਰੀ ਸਾਹਿਬ ਦੇ ਦਰਸ਼ਨ ਅੱਜ ਆਪਾਂ ਕਰ ਰਹੇ ਸੀ ਸਾਰੇ। ਸੋ ਸੰਗਤਾਂ ਨੂੰ ਵੀ ਬੇਨਤੀ ਜ਼ਰੂਰ ਦਰਸ਼ਨ ਕਰਨ।
ਤੇ ਭਾਈ ਸਾਹਿਬ, ਜਿਸ ਤਰ੍ਹਾਂ ਤੁਸੀਂ ਇਸ ਸ੍ਰੀ ਸਾਹਿਬ ਨੂੰ ਸੰਭਾਲਿਆ ਹੋਇਆ, ਇਸ ਦੀ ਸਾਂਭ ਸੰਭਾਲ ਤੁਸੀਂ ਕਰਦੇ ਹੋ, ਇਹ ਕੀ ਮਰਿਆਦਾ ਜਿਹੜੀ ਰੋਜ਼ਾਨਾ ਮਰਿਆਦਾ ਜਿਹੜੀ ਇਸ ਦੇ ਬਾਬਤ ਰੱਖੀ ਜਾਂਦੀ?
ਇਹ ਸਾਨੂੰ ਮਤਲਬ ਬੇਗਮ ਸਾਹਿਬ ਨੇ ਪਹਿਲਾਂ ਪੀੜ੍ਹੀ ਦਰ ਪੀੜ੍ਹੀ ਉਹ ਸੰਭਾਲ ਕਰਦੇ ਆ ਰਹੇ ਸੀ ਤੇ ਉਹਨਾਂ ਨੇ ਫਿਰ ਆਪਣੇ ਪਾਸ ਰੱਖੀ। ਫਿਰ ਦੇਖਿਆ ਕਿ ਉਹਨਾਂ ਨੇ ਕਿ ਇਨਸਾਨ ਦਾ ਕੋਈ ਭਰੋਸਾ ਨਹੀਂ ਹੈ, ਕਿ ਜਦੋਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਬੰਦਿਆਂ ਦੀ ਡਿਊਟੀ ਲਾਵਾਂ। ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹਨਾਂ ਨੇ ਰਿਟਨ ਦੇ ਵਿੱਚ ਕੋਰਟ ਰਾਹੀਂ ਸਾਨੂੰ ਇਹ ਸਾਂਭ ਸੰਭਾਲ ਵਾਸਤੇ, ਸੇਵਾ ਵਾਸਤੇ, ਸੇਵਕ ਹੈ ਅਸੀਂ ਇਹਦੇ, ਤੇ ਸਾਡੀ ਡਿਊਟੀ ਲਾਈ ਤੇ ਸਾਡੀ ਡਿਊਟੀ ਬਣਦੀ ਸੀ ਕਿ ਅਸੀਂ ਇਹਨੂੰ ਬੜੀ ਪਵਿੱਤਰਤਾ ਦੇ ਨਾਲ ਆਪਣੇ ਇੱਕ ਜਗ੍ਹਾ ਤੇ ਸ਼ੋਭਿਤ ਕੀਤਾ ਜਾਵੇ ਕਿ ਇਹ ਅਸਲ 'ਚ ਦੇਖਿਆ ਜਾਵੇ ਇਹ ਸਾਡੀ ਨਿੱਜੀ ਪ੍ਰਾਪਰਟੀ ਨਹੀਂ ਹੈ, ਇਹ ਸੰਗਤਾਂ ਦੀ ਅਮਾਨਤ ਹੈ। ਤੇ ਅਸੀਂ ਸਾਡਾ ਗਰੁੱਪ ਮਿਲ ਕੇ ਕੁਝ ਕੋਸ਼ਿਸ਼ ਕਰ ਰਿਹਾ ਹੈ ਕਿ ਅਸੀਂ ਇੱਕ ਜਗ੍ਹਾ ਦੀ ਤਲਾਸ਼ ਦੇ ਵਿੱਚ ਹੈ ਕਿ ਐਸੀ ਜਗ੍ਹਾ ਲੈ ਕੇ ਇੱਕ ਖੂਬਸੂਰਤ ਬਿਲਡਿੰਗ ਬਣਾ ਦਈਏ, ਇੱਕ ਯਾਦਗਾਰ ਨਿਸ਼ਾਨੀ ਨਵਾਬ ਸ਼ੇਰ ਮੁਹੰਮਦ ਖਾਨ ਦੀ, ਜਿੱਥੇ ਹਮੇਸ਼ਾ ਵਾਸਤੇ ਇਹਨੂੰ ਸੁਸ਼ੋਭਿਤ ਕਰ ਦਿੱਤੀ ਜਾਵੇ ਤੇ ਸੰਗਤਾਂ ਉੱਥੇ ਦੇ ਦਰਸ਼ਨ ਕਰ ਸਕਣ। ਬਸ।
ਇਹ ਇਸ ਸ੍ਰੀ ਸਾਹਿਬ ਦੀ ਸਾਂਭ ਸੰਭਾਲ ਦੇ ਵਾਸਤੇ ਕੋਈ ਵਿਸ਼ੇਸ਼ ਤਰ੍ਹਾਂ ਦਾ ਕੋਈ ਕੈਮੀਕਲ ਵਗੈਰਾ ਲਗਾ ਕੇ ਰੱਖਿਆ ਜਾਂਦਾ ਵੀ ਜੰਗ ਵਗੈਰਾ ਤੋਂ ਬਚਾਉਣ ਵਾਸਤੇ, ਜਾਂ ਫਿਰ ਕਿਸ ਤਰ੍ਹਾਂ?
ਨਹੀਂ, ਇਹ ਸਾਨੂੰ ਮਨਾ ਕੀਤਾ ਗਿਆ ਸੀ, ਅਸੀਂ ਇਹਨੂੰ ਹੱਥ ਨਹੀਂ ਲਾਉਂਦੇ, ਇਸ ਤਰ੍ਹਾਂ ਹੀ ਰੱਖੇ। ਤੇ ਇਹਨਾਂ ਨੇ ਉੱਥੇ ਆਪਣੇ ਫਤਿਹਗੜ੍ਹ ਸਾਹਿਬ ਤੋਂ ਕੁਝ ਦੱਸਿਆ ਸੀ ਉਹਨਾਂ ਨੇ, ਉਹ ਲਾ ਕੇ ਇਹਨੂੰ ਰੱਖਿਆ ਹੋਇਆ। ਤੇ ਇਹ ਇਹ ਉਸੇ ਤਰ੍ਹਾਂ ਮਤਲਬ ਜਿਸ ਤਰ੍ਹਾਂ ਹੈ ਤਕਰੀਬਨ ਤਿੰਨ ਸੌ ਸਾਲ ਤੇ ਉੱਪਰ ਹੋ ਚੁੱਕੇ ਨੇ ਇਹਨੂੰ।
ਹੂੰ
ਹਾਂਜੀ, ਤੇ ਇਹ ਇਹਦੇ ਨਾਲ ਸਾਡੇ ਕੋਲ ਲੈਟਰ ਹੈ ਜਿਹੜਾ ਕਿ ਔਰੰਗਜ਼ੇਬ ਨੂੰ ਲਿਖਿਆ ਸੀ ਨਵਾਬ ਸ਼ੇਰ ਮੁਹੰਮਦ ਖਾਨ ਨੇ, ਆਹ ਦਾ ਨਾਰਾ ਮਾਰਿਆ ਸੀ, ਤੇ ਉਸ ਕਰਕੇ ਅਸੀਂ ਹੁਣ ਇੱਥੇ ਇਹਨੂੰ ਕਰ ਲਿੱਤਾ ਹੈਗਾ।
ਹੂੰ ਜੀ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਇਹਨੂੰ ਸੰਗਤਾਂ ਦੇ ਰੂਬਰੂ ਇੱਕ ਐਸੀ ਆਲੀਸ਼ਾਨ ਬਿਲਡਿੰਗ ਮਾਲਕ ਦੀ ਕਿਰਪਾ ਨਾਲ ਬਣ ਜਾਣੀ ਹੈ, ਤੇ ਉਹ ਕਰਕੇ ਤੇ ਇਹਨੂੰ ਉੱਥੇ ਸੁਸ਼ੋਭਿਤ ਕਰ ਦਈਏ ਤਾਂ ਕਿ ਸੰਗਤਾਂ ਦੀ ਅਮਾਨਤ ਸੰਗਤਾਂ ਦੇ ਹਵਾਲੇ ਤੇ ਉਹ ਦਰਸ਼ਨ ਕਰ ਸਕਣ।
ਹੂੰ ਜੀ। ਸੰਗਤ ਜੀ, ਬਹੁਤ ਵੱਡੇ ਭਾਗਾਂ ਵਾਲੇ ਆ ਅੱਜ ਅਸੀਂ ਜਿਹੜੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜਿਹੜੇ ਕਿ ਕਮਲਾਂ ਦੇ ਨਾਲ ਸੁਸ਼ੋਭਿਤ ਇਹ ਜਿਹੜੀ ਸ੍ਰੀ ਸਾਹਿਬ ਆ, ਉਸ ਨੂੰ ਅਸੀਂ ਦੇਖ ਪਾ ਰਹੇ ਹਾਂ, ਉਹਨਾਂ ਦੇ ਉਸ ਦੇ ਦਰਸ਼ਨ ਕਰ ਪਾ ਰਹੇ ਹਾਂ। ਅਸਲ ਦੇ ਵਿੱਚ ਬਹੁਤ ਘੱਟ ਨਿਸ਼ਾਨੀਆਂ ਨੇ ਜਿਹੜੀਆਂ ਸਾਡੇ ਕੋਲ ਅਸਲ ਨਿਸ਼ਾਨੀਆਂ ਨੇ ਜਿਹੜੀਆਂ ਪਹੁੰਚਦੀਆਂ ਨੇ, ਜਿਨ੍ਹਾਂ ਦੇ ਅਸੀਂ ਦਰਸ਼ਨ ਕਰ ਪਾਉਂਦੇ ਹਾਂ। ਪਰ ਜਿਸ ਤੋਂ ਬਾਅਦ ਇਹ ਇੱਕ ਲਿਖਤਨਾਮਾ ਵੀ ਹੈ ਜਿਹੜਾ ਸ਼ੇਰ ਮੁਹੰਮਦ ਖਾਨ ਨੂੰ ਜਦੋਂ ਗੁਰੂ ਸਾਹਿਬ ਦੇ ਦੁਆਰਾ ਇਹ ਸ੍ਰੀ ਸਾਹਿਬ ਭੇਟ ਕੀਤੀ ਗਈ ਹੈ, ਉਸ ਦੇ ਨਾਲ ਇੱਕ ਲਿਖਤਨਾਮਾ ਵੀ ਹੈ ਜਿਹੜਾ ਉਹ ਵੀ ਦਿੱਤਾ ਗਿਆ ਸੀ। ਫਾਰਸੀ ਦੇ ਵਿੱਚ ਲਿਖਿਆ, ਕੀ ਲਿਖਿਆ ਹੋਇਆ ਜੀ?
ਇਹਦੇ ਵਿੱਚ ਇਹ ਲਿਖਿਆ ਕਿ ਇਸਲਾਮ ਧਰਮ ਨਹੀਂ ਇਜਾਜ਼ਤ ਦਿੰਦਾ ਕਿ ਜਿਉਂਦੀਆਂ ਜਾਨਾਂ ਨੂੰ, ਮਾਸੂਮ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਜਾਵੇ, ਤੇ ਇਸਲਾਮ ਇਹ ਵੀ ਇਜਾਜ਼ਤ ਨਹੀਂ ਦਿੰਦਾ ਕਿ ਔਰਤਾਂ ਦੇ ਉੱਪਰ ਔਰ ਬੱਚਿਆਂ ਦੇ ਉੱਪਰ ਐਡਾ ਵੱਡਾ ਜ਼ੁਲਮ ਇੱਕ ਬਹੁਤ ਬੜਾ ਪਾਪ ਹੈ। ਤਾਂ ਕਿ ਉਹਦੇ ਵਿੱਚ ਇਹਨਾਂ ਨੇ ਜਾ ਕੇ ਭਰੀ ਕਚਹਿਰੀ 'ਚ ਸੂਬਾ ਸਰਹੰਦ ਦੇ ਸਾਹਮਣੇ ਜਾ ਕੇ ਲਲਕਾਰ ਕੇ ਕਿਹਾ ਸੀ ਕਿ ਇਹ ਜੋ ਤੂੰ ਕਰ ਰਿਹਾ ਹੈ ਬਹੁਤ ਗਲਤ ਕਰ ਰਿਹਾ ਹੈ, ਜਿਸ ਦਾ ਖਮਿਆਜਾ ਤੈਨੂੰ ਬਹੁਤ ਬੁਰੀ ਤਰ੍ਹਾਂ ਭੁਗਤਣਾ ਪਵੇਗਾ। ਔਰ ਭੁਗਤਿਆ ਵੀ ਹੈ ਕਿ ਅੱਜ ਇੱਕ ਇੱਟ ਵੀ ਉਹਦੀ ਫਤਿਹਗੜ੍ਹ ਦੀ ਧਰਤੀ ਤੇ ਦਿਖਾ ਦਿਓ ਕਿ ਇੱਕ ਇੱਟ ਤੱਕ ਦਾ ਨਿਸ਼ਾਨ ਨਹੀਂ ਹੈ ਉਸ ਬੰਦੇ ਦਾ ਕਿ ਜੋ ਉਹਨੇ ਐਡਾ ਵੱਡਾ ਜ਼ੁਲਮ ਕੀਤਾ।
ਹੂੰ
ਤੇ ਭਾਵੇਂ ਉਹ ਕਾਮਯਾਬ ਨਹੀਂ ਹੋ ਸਕੇ ਤੇ ਨਵਾਬ ਸ਼ੇਰ ਮੁਹੰਮਦ ਖਾਂ ਮਗਰ ਨਾਰਾਜ਼ ਹੋ ਗਏ, ਉਹ ਕਚਹਿਰੀ ਦੇ ਵਿੱਚ ਬੋਲ ਕੇ ਆਪਣੇ ਉਹ ਵਾਪਸ ਬਾਹਰ ਨਿਕਲ ਆਏ ਸੀ।
ਜੀ।
ਤਾਂ ਸੰਗਤ ਜੀ, ਅਹ ਆਪਾਂ ਦਰਸ਼ਨ ਕੀਤੇ ਨੇ, ਇਸ ਹੁਕਮਨਾਮਾ ਕਹਿ ਸਕਦੇ ਹਾਂ ਆਪਾਂ ਆਪਣੀ ਭਾਸ਼ਾ ਦੇ ਵਿੱਚ ਇਹਨੂੰ, ਤੇ ਆਹ ਦਰਸ਼ਨ ਕੀਤੇ ਨੇ ਤੁਸੀਂ ਸ੍ਰੀ ਸਾਹਿਬ ਦੇ। ਮੈਂ ਕਹਿੰਦਾ ਵੀ ਅ, ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਜਿਹੜੀਆਂ ਉਸ- ਬਾਕੀ ਸੰਗਤਾਂ ਨੇ ਉਹ ਵੀ ਇਸ ਸ੍ਰੀ ਸਾਹਿਬ ਦੇ ਦਰਸ਼ਨ ਕਰ ਸਕਣ। ਬਾਕੀ ਆਪਣੇ ਵਿਚਾਰ ਨੇ ਜਿਹੜੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਆ ਕਰੋ ਕਿ ਜਦੋਂ ਅਸੀਂ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਹਾਂ, ਜਦੋਂ ਸਾਡੇ ਕੋਲ ਇਸ ਤਰ੍ਹਾਂ ਦੀਆਂ ਸਾਡੀਆਂ ਇਤਿਹਾਸਕ ਤੇ ਬਹੁਮੁੱਲੀ ਜਿਹੜੀਆਂ ਨਿਸ਼ਾਨੀਆਂ ਨੇ ਗੁਰੂ ਸਾਹਿਬਾਨਾਂ ਦੀਆਂ ਸਾਨੂੰ ਦੇਖਣ ਦੇ ਲਈ ਮਿਲਦੀਆਂ ਨੇ, ਕਿ ਅਸੀਂ ਹੋਰ ਕਿੰਨੀ ਕੁ ਜਿਹੜੀ ਅ, ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨਾਂ ਦੀ ਸੇਵਾ ਕਰ ਸਕਦੇ ਹਾਂ ਜਾਂ ਫਿਰ ਹੋਰ ਕਿਸ ਤਰ੍ਹਾਂ ਦੇ ਉਪਰਾਲੇ ਕਰ ਸਕਦੇ ਹਾਂ ਤਾਂ ਕਿ ਇਹਨਾਂ ਦੀ ਸਾਂਭ ਸੰਭਾਲ ਹੈ ਜਿਹੜੀ ਉਹ ਚੰਗੇ ਤਰੀਕੇ ਦੇ ਨਾਲ ਕੀਤੀ ਜਾ ਸਕੇ।